ਹਾਂਜੀ, ਮੈਰੀਟੋਰੀਅਸ ਤੇ ਐਮੀਨੈਂਸ ਸਕੂਲਾਂ ਦੇ ਪੇਪਰ ਦੇ ਰਹੇ ਵਿਦਿਆਰਥੀਆਂ ਲਈ ਇੱਕ ਬੜੀ ਵੱਡੀ ਖਬਰ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈਗੀ। ਇਹ ਪੱਤਰ ਵੈਸੇ ਪਹਿਲਾਂ ਜਾਰੀ ਹੋ ਚੁੱਕਿਆ ਸੀਗਾ, ਵਿਦਿਆਰਥੀਆਂ ਤੱਕ ਨਹੀਂ ਪਹੁੰਚਿਆ, ਉਸ ਸੰਬੰਧੀ ਆਪ ਜੀ ਨੂੰ ਜਾਣਕਾਰੀ ਮੁਹੱਈਆ ਕਰਾਈ ਜਾ ਰਹੀ ਹੈਗੀ। ਬਹੁਤ ਸਾਰੇ ਵਿਦਿਆਰਥੀਆਂ ਦਾ ਇਹ ਸਵਾਲ ਬਣਿਆ ਹੋਇਆ ਹੈਗਾ ਵੀ ਜਿਹੜਾ ਗਿਆਰ੍ਹਵੀਂ ਲਈ ਪੇਪਰ ਹੋ ਰਿਹਾ ਮੈਰੀਟੋਰੀਅਸ ਤੇ ਐਮੀਨੈਂਸ ਦੇ ਲਈ, ਉਹਨਾਂ ਦਾ ਪੇਪਰ ਕਦ ਹੋਵੇਗਾ? ਪੁਰਾਣੇ ਪੱਤਰ ਦੇ ਵਿੱਚ ਜਿਹੜੀ ਇਹ ਤਰੀਕ ਸਤਾਰਾਂ ਦਿੱਤੀ ਹੋਈ ਸੀਗੀ, ਜਿਹੜੀ ਕਿ ਆਰਜੀ ਡੇਟ ਸੀਗੀ, ਪਰੰਤੂ ਇਹਦੇ ਵਿੱਚ ਸੋਧ ਕਰਦੇ ਹੋਏ ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪਰਿਸ਼ਦ ਨੇ ਪੰਜਾਬ ਨੇ ਜਿਹੜੀ ਕੋਰੀਜੈਂਡਮ ਜਿਹੜਾ ਜਾਰੀ ਕੀਤਾ ਗਿਆ, ਇਸ ਦਫ਼ਤਰ ਵੱਲੋਂ ਜਾਰੀ ਕੀਤੇ ਪਬਲਿਕ ਨੋਟਿਸ ਮਿਤੀ ਸੋਲਾਂ ਦੋ ਦੋ ਹਜ਼ਾਰ ਚੌਵੀ ਦੀ ਲਗਾਤਾਰਤਾ ਵਿੱਚ, ਜਿਹੜਾ ਕਿ ਪਹਿਲਾ ਨੋਟਿਸ ਜਾਰੀ ਹੋਇਆ ਸੀ ਸੋਲਾਂ ਦੋ ਦੋ ਹਜ਼ਾਰ ਚੌਵੀ ਨੂੰ, ਉਹਦੀ ਲਗਾਤਾਰਤਾ ਦੇ ਵਿੱਚ ਜਿਹੜਾ ਲੈਟਰ ਜਿਹੜਾ ਪਾਇਆ ਗਿਆ, ਦੱਸਿਆ ਜਾਂਦਾ ਕਿ Meritorious and School of Eminence exam, ਜਾਣੀ ਕਿ ਐਸਓਈ ਕਲਾਸ ਗਿਆਰ੍ਹਵੀਂ ਦੀ ਪ੍ਰੀਖਿਆ ਹੁਣ ਮਿਤੀ ਤੀਹ ਤਿੰਨ ਸ਼ਨੀਵਾਰ ਨੂੰ ਹੋਣੀ ਨਿਸ਼ਚਿਤ ਹੋਈ ਹੈ। ਤਾਂ ਜਿਹੜੀ ਗਿਆਰ੍ਹਵੀਂ ਦੀ ਪ੍ਰੀਖਿਆ ਵੀ ਤੀਹ ਤਿੰਨ ਦੋ ਹਜ਼ਾਰ ਚੌਵੀ ਨੂੰ ਨਿਸ਼ਚਿਤ ਹੋਣੀ ਆ, ਤੇ ਜਿਹੜਾ ਪੱਤਰ ਜਾਰੀ ਕੀਤਾ ਗਿਆ director S E R T Punjab ਦੇ ਵੱਲੋਂ ਜਾਰੀ ਕੀਤਾ ਗਿਆ। ਸੋ ਵਿਦਿਆਰਥੀ ਜਿਹੜੇ ਬਹੁਤ ਸਾਰੇ ਭੁਲੇਖੇ ਦੇ ਸ਼ਿਕਾਰ ਨੇਗੇ ਵੀ ਉਹਨਾਂ ਦਾ ਪੇਪਰ ਕਦ ਹੋਵੇਗਾ ਗਿਆਰ੍ਹਵੀਂ ਵਾਲਿਆਂ ਦਾ। ਗਿਆਰ੍ਹਵੀਂ ਤੇ ਨੌਵੀਂ ਦਾ ਇੱਕੋ ਤਰੀਕ ਨੂੰ ਪੇਪਰ ਹੋਵੇਗਾ, ਜਿਹੜੀ ਕਿ ਤੀਹ ਮਾਰਚ ਹੈ। ਤੀਹ ਮਾਰਚ ਨੂੰ ਜਿਹੜਾ ਦਸ ਵਜੇ ਪੇਪਰ ਹੋਣਾਗਾ। ਸੋ ਇਹ ਜਾਣਕਾਰੀ ਜਿਹੜੀ ਸਾਰੇ ਵਿਦਿਆਰਥੀਆਂ ਤੱਕ ਪਹੁੰਚਾਈ ਆਪਾਂ, ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਪਤਾ ਲੱਗੇ ਤੇ ਉਹ ਕਿਸੇ ਕਿਸਮ ਦੀ ਦੁਵਿਧਾ ਦੇ ਵਿੱਚ ਨਾ ਰਹਿਣ ਤੇ ਆਪਣੀ ਤਿਆਰੀ ਜਿਹੜੀ ਹੈਗੀ ਜਿਹੜਾ ਬਿਨਾਂ ਕਿਸੇ ਡਰ ਤੋਂ ਜਿਹੜਾ ਉਹ ਜਾਰੀ ਰੱਖਣ, ਤਾਂ ਕਿ ਉਹਨਾਂ ਦਾ ਜਿਹੜਾ ਪੇਪਰ ਬਹੁਤ ਅੱਛਾ ਹੋਵੇ ਤੇ ਉਹ ਜਿਹੜਾ ਪ੍ਰੀਖਿਆ ਦੇ ਵਿੱਚ ਸਫਲ ਹੋਣ। ਤਾਂ ਜਿਹੜੇ ਵਿਦਿਆਰਥੀ ਨਵੇਂ ਆਏ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਡੇ ਤੱਕ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਸਭ ਤੋਂ ਪਹਿਲਾਂ ਪਹੁੰਚਾਈਏ, ਤਾਂ ਕਿ ਤੁਹਾਨੂੰ ਕਿਸੇ ਕਿਸਮ ਦੀ ਕੋਈ ਗੁੰਝਲ ਨਾ ਰਹੇ ਤੇ ਸਥਿਤੀ ਸਪਸ਼ਟ ਰਹੇ। ਸੋ ਇਸ ਨੂੰ ਜਿਹੜੀ ਵੀਡੀਓ ਵਧੀਆ ਲੱਗੀ ਤਾਂ ਜਾਣਕਾਰੀ ਹੈ ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਤਾਂ ਕਿ ਹੋਰ ਇਸ ਦੀ ਲਗਾਤਾਰਤਾ ਦੇ ਵਿੱਚ ਆਪਾਂ ਤੁਹਾਨੂੰ ਜਿਹੜੀ ਕੋਈ ਵੀ ਅਪਡੇਟ ਆਉਂਦੀ ਆ, ਉਹ ਨਾਲ ਦੀ ਨਾਲ ਜਿਹੜੀ ਮੁਹੱਈਆ ਕਰਵਾ ਦਿੱਤੀ ਜਾਊਗੀ। ਇਸ ਤੋਂ ਪਹਿਲਾਂ ਵੀ ਵਿਦਿਆਰਥੀ ਜਿਹੜਾ ਇੱਕ ਪੱਤਰ ਜਾਰੀ ਹੋਇਆ ਸੀਗਾ, ਵੈਸੇ ਆਪਾਂ ਪਹਿਲਾਂ ਵਾਲੀ ਵੀਡੀਓ ਵਿੱਚ ਦੱਸਿਆ ਵੀ ਹੋਇਆ, ਅੱਜ ਇੱਕ ਵਾਰ ਫੇਰ ਸਪਸ਼ਟ ਕਰ ਦਿੰਨੇ ਆ। ਇਹ ਪੱਤਰ ਕੀ ਕਹਿ ਰਿਹਾ ਹੈਗਾ? ਇਹ ਪੱਤਰ ਜਿਹੜਾ ਅਠਾਈ ਦੇਖ ਰਹੇ ਹਾਂ, ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪਰਿਸ਼ਦ ਪੰਜਾਬ ਦੁਆਰਾ ਜਿਹੜਾ ਜਾਰੀ ਕੀਤਾ ਗਿਆ, ਮੀਮੋ ਨੰਬਰ ਦਿੱਤਾ ਹੋਇਆ ਇਹਦੇ ਉੱਪਰ ਲੈਟਰ ਦੇ, ਮਿਤੀ ਐਸ ਏ ਐਸ ਨਗਰ ਅਠਾਈ ਦੋ ਦੋ ਹਜ਼ਾਰ ਚੌਵੀ। ਤਾਂ ਪਬਲਿਕ ਨੋਟਿਸ ਕੀ ਹੈ ਜੀ? ਸਾਲ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲੇ ਲਈ ਸਾਂਝੀ ਪ੍ਰੀਖਿਆ ਜਮਾਤ ਨੌਵੀਂ ਅਤੇ ਗਿਆਰ੍ਹਵੀਂ ਦੀ ਮਿਤੀ ਸੰਬੰਧੀ। ਤਾਂ ਜਿਹੜਾ ਇਹ ਪੱਤਰ ਦੇਖ ਰਹੇ ਹੋ ਤੁਸੀਂ, ਐਮੀਨੈਂਸ ਤੇ ਮੈਰੀਟੋਰੀਅਸ ਸਕੂਲਾਂ ਵਿੱਚ ਜਿਹੜਾ ਦਾਖਲਾ ਹੋ ਰਿਹਾ ਹੈਗਾ, ਉਹਦੀ ਸਾਂਝੀ ਦਾਖਲਾ ਪ੍ਰੀਖਿਆ ਹੋ ਰਹੀ ਆ। ਤਾਂ ਨੌਵੀਂ ਅਤੇ ਜਮਾ ਗਿਆਰ੍ਹਵੀਂ ਦੀ ਮਿਤੀ ਸੰਬੰਧੀ ਜਿਹੜੀ ਗੱਲ ਇੱਥੇ ਰੱਖੀ ਗਈ ਆ ਵੀ ਕਦੋਂ ਹੋਵੇਗੀ। ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ ਲਈਆਂ ਜਾਣ ਵਾਲੀਆਂ ਪ੍ਰੀਖਿਆਵਾਂ ਦੀਆਂ ਮਿਤੀਆਂ ਸੰਬੰਧੀ ਪਬਲਿਕ ਨੋਟਿਸ ਦਿੱਤਾ ਗਿਆ ਸੀਗਾ। ਇਹ ਤੋਂ ਪਹਿਲਾਂ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਸੀਗਾ। ਇਸ ਨੋਟਿਸ ਦੀ ਲਗਾਤਾਰਤਾ ਵਿੱਚ ਸੂਚਿਤ ਕੀਤਾ ਜਾਂਦਾ ਹੈ ਕਿ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਲਈ ਸਕੂਲ ਆਫ ਐਮੀਨੈਂਸ ਅਤੇ ਮੈਰੀਟੋਰੀਅਸ ਸਕੂਲਾਂ ਵਿੱਚ ਨੌਵੀਂ ਜਮਾਤ ਅਤੇ ਗਿਆਰ੍ਹਵੀਂ ਕਲਾਸਾਂ ਵਿੱਚ ਦਾਖਲਾ ਲੈਣ ਲਈ ਦਾਖਲਾ ਪ੍ਰੀਖਿਆਵਾਂ ਦੀ ਮਿਤੀ ਜਿਹੜੀ ਹੈ ਤੀਹ ਤਿੰਨ ਦੋ ਹਜ਼ਾਰ ਚੌਵੀ ਸ਼ਨੀਵਾਰ ਸਵੇਰੇ ਦਸ ਵਜੇ ਤੋਂ ਬਾਅਦ ਦੁਪਹਿਰ ਇੱਕ ਵਜੇ ਤੱਕ ਨੂੰ ਲਈਆਂ ਜਾ ਰਹੀਆਂ ਨੇ ਪ੍ਰੀਖਿਆਵਾਂ। ਕਿਹੜੀਆਂ? ਨੌਵੀਂ ਜਮਾਤ ਲਈ ਵੀ, ਗਿਆਰ੍ਹਵੀਂ ਜਮਾਤ ਲਈ ਵੀ। ਇਹਨਾਂ ਦਾਖਲਾ ਪ੍ਰੀਖਿਆਵਾਂ ਲਈ ਵਿਦਿਆਰਥੀਆਂ ਵੱਲੋਂ ਮਿਤੀ ਚੌਵੀ ਦੋ ਦੋ ਚੌਵੀ ਦੋ ਦੋ ਹਜ਼ਾਰ ਮਾਫ ਕਰਨਾ ਚੌਵੀ ਦੋ ਦੋ ਹਜ਼ਾਰ ਚੌਵੀ ਤੋਂ ਪੰਦਰਾਂ ਤਿੰਨ ਦੋ ਹਜ਼ਾਰ ਚੌਵੀ ਤੱਕ ਆਨਲਾਈਨ ਰਜਿਸਟ੍ਰੇਸ਼ਨ ਜਿਹੜਾ ਦਿੱਤਾ ਹੋਇਆਗਾ school of eminence dot P S E B dot A C N ਤੇ ਕੀਤੀ ਜਾ ਸਕਦੀ ਆ। ਇਹ ਰਜਿਸਟ੍ਰੇਸ਼ਨ ਲਿੰਕ ਜਾਂ ਫਿਰ S S A Punjab dot O R G ਜਾਂ ਫਿਰ e Punjab school gov dot in ਅਤੇ W W P S E B dot A C N ਤੇ ਵੀ ਜਿਹੜਾ ਉਪਲਬਧ ਹੈ। ਇਹਨਾਂ ਦਾਖਲਾ ਪ੍ਰੀਖਿਆਵਾਂ ਸੰਬੰਧੀ ਪੂਰੀ ਤਰ੍ਹਾਂ ਜਾਣਕਾਰੀ ਨਾਲ ਜਿਹੜੀ ਨੱਥੀ ਕੀਤੀ ਜਾ ਰਹੀ ਆ। ਸੋ ਵਿਦਿਆਰਥੀ, ਤੁਹਾਨੂੰ ਜਿਹੜੀ ਜਾਣਕਾਰੀ ਦੱਸਦੀ ਹੈ, ਇਹ ਜਿਹੜੇ ਬਹੁਤ ਸਾਰੇ ਵਿਦਿਆਰਥੀ ਦੁਵਿਧਾ ਦੇ ਵਿੱਚ ਨੇਗੇ, ਕਾਫੀ ਜਿਹੜੇ ਅਧਿਆਪਕਾਂ ਨੂੰ ਫੋਨ ਵੀ ਆ ਰਹੇ ਨੇਗੇ ਇੱਧਰ ਉੱਧਰ ਵੀ ਸਾਡੇ ਜਿਹੜਾ ਪੇਪਰ ਕਦ ਹੋਏਗਾ ਗਿਆਰ੍ਹਵੀਂ ਵਾਲਿਆਂ ਦਾ। ਸੋ ਇਹ ਪੱਤਰ ਵੀ ਸਪਸ਼ਟ ਕਰਦਾ ਤੁਹਾਡੇ ਸਾਹਮਣੇ ਦੇਖੋ, ਨੌਵੀਂ ਤੇ ਗਿਆਰ੍ਹਵੀਂ ਲਈ ਮਿਤੀ ਤੀਹ ਦਿਨ ਸ਼ਨੀਵਾਰ ਨੂੰ ਸਵੇਰੇ ਦੁਪਹਿਰ ਤੋਂ ਇੱਕ ਵਜੇ ਤੱਕ ਜਿਹੜੀ ਰਜਿਸਟ੍ਰੇਸ਼ਨ ਦੀ ਪੰਦਰਾਂ ਦੱਸੀ ਗਈ ਆ। ਇਸ ਇਸ ਲੈਟਰ ਦੇ ਮੁਤਾਬਕ ਪੰਦਰਾਂ ਆ। ਦੇਖੋ, ਜਿਹੜਾ ਕੋਈ ਪੱਤਰ ਆਉਂਦਾ ਇਹ ਵਾਧਾ ਕੀਤਾ ਜਾਂਦਾ ਨਾ, ਇਹ ਬਾਅਦ ਦੀ ਗੱਲ ਆ। ਕੋਈ ਵੀ ਜਾਣਕਾਰੀ ਤੁਹਾਨੂੰ ਜਿਹੜੀ ਇਸ ਸੰਬੰਧੀ ਵੀ ਜਿਹੜਾ ਸਪਸ਼ਟ ਕਰ ਦਿੱਤਾ ਜਾਊਗਾ। ਤੇ ਨਾਲ ਹੀ ਤੁਸੀਂ ਇੱਕ ਜਿਹੜਾ ਆਹ ਪੱਤਰ ਵੇਖ ਰਹੇ ਹੋ ਤੇ ਇਹਦੇ ਵਿੱਚ ਦੇਖੋ ਸਪਸ਼ਟ ਤੌਰ ਤੇ ਉਹ ਲੈਟਰ ਵੀ ਰਾਜ ਵਿੱਦਿਅਕ ਖੋਜ ਤੇ ਸਿਖਲਾਈ ਪ੍ਰੀਸ਼ਦ ਦੁਆਰਾ ਜਿਹੜਾ ਸਪਸ਼ਟ ਕੀਤਾ ਗਿਆ ਸੀ। ਇਸ ਵਿੱਚ ਵੀ ਜਿਹੜੀ ਇਹ ਗੱਲ ਪੂਰਨ ਤਰੀਕੇ ਦੇ ਨਾਲ ਦੱਸੀ ਗਈ ਆ ਵੀ ਜਿਹੜੀ ਗਿਆਰ੍ਹਵੀਂ ਲਈ ਸਪੈਸ਼ਲ ਦੱਸਿਆ ਗਿਆ, ਕਿਉਂਕਿ ਨੌਵੀਂ ਲਈ ਤਾਂ ਪਹਿਲੀ ਜਿਹੜੀ ਮਿਤੀ ਤੀਹ ਸੀਗੀ, ਇਹਦੀ ਪਹਿਲਾਂ ਆਰਜੀ ਡੇਟ ਸਤਾਰਾਂ ਪਾਈ ਹੋਈ ਸੀਗੀ। ਇਹ ਸੋਧ ਕੀਤੀ ਜਾਂਦੀ ਹੈ, ਕਹਿੰਦੇ ਕਿ ਮੈਰੀਟੋਰੀਅਸ ਸਕੂਲਾਂ ਜਿਹੜੇ ਐਗਜ਼ਾਮ ਦੀ ਪ੍ਰੀਖਿਆ ਹੁਣ ਤੀਹ ਤਿੰਨ ਦੋ ਹਜ਼ਾਰ ਚੌਵੀ ਸ਼ਨੀਵਾਰ ਨੂੰ ਹੋਣੀ ਨਿਸ਼ਚਿਤ ਹੋਈ ਹੈਗੀ। ਸੋ ਵਿਦਿਆਰਥੀਓ, ਜਿਹੜੀ ਜਾਣਕਾਰੀ ਨੂੰ ਜਿਹੜਾ ਮੰਨਿਓ ਪੂਰਨ ਤਰੀਕੇ ਦੇ ਨਾਲ, ਪੱਤਰਾਂ ਆਧਾਰਿਤ ਜਾਣਕਾਰੀ ਹੈ ਇਹ, ਤੇ ਇਸ ਨੂੰ ਜਿਹੜਾ ਆਪਣੀ ਤਿਆਰੀ ਕਰਦੇ ਰਹੋ ਪਰਪੱਕਤਾ ਦੇ ਨਾਲ, ਤਾਂ ਕਿ ਤੁਹਾਡਾ ਜਿਹੜਾ ਨੰਬਰ ਆਵੇ ਇਹਨਾਂ ਸਕੂਲਾਂ ਵਿੱਚ, ਮੈਰੀਟੋਰੀਅਸ ਸਕੂਲਾਂ ਵਿੱਚ, ਐਮੀਨੈਂਟ ਸਕੂਲਾਂ ਵਿੱਚ, ਤਾਂ ਕਿ ਤੁਸੀਂ ਆਪਣੇ ਸੁਪਨਿਆਂ ਨੂੰ ਸਾਕਾਰ ਕਰਕੇ ਜਿਹੜਾ ਅੱਗੇ ਵੱਧ ਸਕੋ। ਇਹ ਜਾਣਕਾਰੀ ਜਿਹੜੀ ਕਿਸ ਤਰ੍ਹਾਂ ਲੱਗੀ ਤਾਂ ਇਸ ਨੂੰ ਜਿਹੜਾ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਤੇ ਚੈਨਲ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹਾਲ ਤੱਕ ਜਿਹੜਾ ਚੈਨਲ ਸਬਸਕ੍ਰਾਈਬ ਕਰੋ, ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਉਹ ਆਪਾਂ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚਾਉਣ ਦਾ ਜਿਹੜਾ ਇਸੇ ਤਰ੍ਹਾਂ ਦੇ ਨਾਲ ਉਪਰਾਲਾ ਕਰਦੇ ਰਹਾਂਗੇ। ਤੇ ਇਸੇ ਤਰ੍ਹਾਂ ਦੇ ਨਾਲ ਤੁਸੀਂ ਜਿਹੜੀ ਆਪਣੀ ਤਿਆਰੀ ਨੂੰ ਪਰਪੱਕਤਾ ਦੇਣੀ ਹੈ, ਹੁਣ ਕਿਸੇ ਕਿਸਮ ਦੀ ਗੁੰਝਲ ਨਹੀਂ ਰੱਖਣੀ। ਤੁਹਾਡਾ ਪੇਪਰ ਨੌਵੀਂ ਅਤੇ ਗਿਆਰ੍ਹਵੀਂ ਦੇ ਇੱਕ ਵਾਰ ਫੇਰ ਸਪਸ਼ਟ ਕਰਦੇ ਹਾਂ, ਤੀਹ ਮਾਰਚ ਨੂੰ ਹੋਣਾ ਜੀ, ਸ਼ਨੀਵਾਰ ਨੂੰ ਦਿਨ ਹੋਣਾਗਾ। ਇਹ ਬਿਲਕੁਲ ਹੁਣ ਤਾਂ ਤੁਹਾਨੂੰ ਜਿਹੜੀ ਗੱਲ ਪਤਾ ਲੱਗ ਚੁੱਕੀ ਹੋਏਗੀ।
ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜਾਂਦਾ ਜਾਂਦਾ ਕਹੂੰਗਾ, ਤਾਂ ਕਿ ਵਿਦਿਆਰਥੀਆਂ ਤੱਕ ਜਿਹੜੀ ਗੱਲ ਵੱਡੇ ਪੱਧਰ ਤੇ ਪਹੁੰਚੇ ਤੇ ਉਹਨਾਂ ਦੇ ਵਿੱਚ ਜਿਹੜਾ ਪ੍ਰੀਖਿਆ ਨੂੰ ਲੈ ਕੇ ਜਿਹੜੀ ਗੱਲ ਸਪਸ਼ਟਤਾ ਜਿਹੜੀ ਆ ਜਾਵੇ ਵੀ ਤੀਹ ਤਰੀਕ ਨੂੰ ਹੋਣੀ ਹੈ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।